ਸੋ ਅਸੀਂ ਆ ਰਹੇ ਸੀਗੇ ਅੱਜ, ਜਦੋਂ ਜਲੰਧਰ ਤੋਂ ਰਸਤੇ 'ਚ ਆਉਂਦਿਆਂ ਸਰਦਾਰ ਨੀਲਾ ਸਿੰਘ ਤੇ ਇਹਨਾਂ ਦੇ ਛੋਟੇ ਦੋਸਤ, ਜਿਹੜੇ ਬੜੇ ਪੁਰਾਣੇ ਦੋਸਤ ਸਨ, ਨਿੱਕੇ ਨਿੱਕੇ ਗਲੀਆਂ 'ਚ ਖੇਡੇ ਸਨ, ਇਹਨਾਂ ਦਾ ਨਾਮ ਹੈ ਮੇ ਮੇਘਰਾਜ ਰੱਲਾ।
ਮੇਘਰਾਜ ਰੱਲਾ।
ਸੋ ਇਹਨਾਂ ਦਾ ਪਿੰਡ ਸੀ ਪਿੱਛੇ ਰੱਲਾ, ਤਾਂ ਕਰਕੇ ਮਾਨਸਾ ਦੇ ਕੋਲ।
ਰੱਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਰਦਾਰ ਮੇਘਰਾਜ ਰੱਲਾ ਦੇ ਘਰ ਆਏ ਹਾਂ ਜੀਰਾ ਵਿਖੇ। ਸ- ਇਹਨਾਂ ਨੂੰ ਅਸੀਂ ਫੋਨ ਲਾਇਆ ਰਾਤ ਤੇ। ਮੇਰੇ ਬਚਪਨ ਦੇ ਦੋਸਤ, ਜਿਹੜੇ ਬਹੁਤ ਹੀ ਬਚਪਨ ਤੋਂ ਲੈ ਕੇ ਬਚਪਨ ਦੇ, ਜਦੋਂ ਅਸੀਂ ਤਿੰਨ ਤਿੰਨ ਚਾਰ ਚਾਰ ਸਾਲ ਦੇ ਸੀ, ਅਸੀਂ ਘੱਟੋ ਘੱਟ ਪੰਦਰਾਂ ਸੋਲਾਂ ਸਾਲ ਤੱਕ ਉੱਥੇ ਰਹੇ ਹਾਂ। ਉਦੋਂ ਬਾਅਦ ਮੈਂ ਕਿਸੇ ਕਾਰਨ ਉੱਥੋਂ ਬਾਹਰ ਚਲਾ ਗਿਆ। ਪੰਜਾਬ 'ਚ ਹੀ ਰਿਹਾ ਮੈਂ, ਬਾਹਰ ਨਹੀਂ ਗਾ। ਗਰੀਬੀ ਸੀਗੀ, ਮਾਂ ਪਿਓ ਮਰ ਗਿਆ ਸੀਗਾ। ਇਹ ਥੋੜ੍ਹਾ ਜਿਹਾ ਮਾਂ ਪਿਓ ਕਾਇਮ ਸੀ। ਇਹ ਪੜ੍ਹਾਈ ਦੇ ਕਰਕੇ ਇੱਥੋਂ ਤੱਕ ਅੱਜ ਪੜ੍ਹਦੇ ਲਿਖਦੇ ਟੀਚਰ ਲਾਗੇ, ਟੀਚਰ ਪ੍ਰੋਫੈਸਰ ਰਹੇ ਆ। ਪ੍ਰੋਫੈਸਰ ਤੋਂ ਬਾਅਦ ਹੌਲੀ ਹੌਲੀ ਸਾਡਾ ਇਹਨਾਂ ਨਾਲ ਮੇਲ ਹੁੰਦਾ ਰਿਹਾ। ਅੱਜ ਇਹਦਾ ਪਿਆਰ ਸਾਨੂੰ ਅੱਜ ਫੇਰ ਖਿੱਚ ਕੇ ਇਹਨਾਂ ਦੇ ਘਰੇ ਲਿਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ।
ਪਹਿਲਾਂ ਤਾਂ ਸਾਰੇ ਦੋਸਤ ਜਿਹੜੇ ਤੁਸੀਂ ਇਸ ਸਮਾਜ ਦੇ ਆਗੂ ਹੋ, ਤੁਸੀਂ ਮੇਰੇ ਘਰੇ ਆਏ ਹੋ, ਮੈਂ ਤੁਹਾਨੂੰ ਜੀ ਆਇਆਂ ਕਹਿਣਾ, ਤੁਹਾਡਾ ਧੰਨਵਾਦ ਕਰਦਾ ਹਾਂ। ਤੇ ਜਿੱਥੋਂ ਤੱਕ ਨੀਲਾ ਸਿੰਘ ਦਾ ਸਵਾਲ ਹੈ, ਅਸੀਂ ਜੰਮੇ ਜ਼ਰੂਰ ਵੱਖ-ਵੱਖ ਮਾਵਾਂ ਦੇ ਹਾਂ, ਪਰ ਸਾਡਾ ਮਤਲਬ ਪਿਆਰ ਹੈ ਜਿਹੜਾ ਇੰਨਾ ਕੁ ਹੈਗਾ ਜਿਵੇਂ ਅਸੀਂ ਇੱਕੋ ਮਾਂ ਦੀ ਕੁੱਖੋਂ ਜਨਮ ਲਿਆ ਹੋਵੇ। ਬਚਪਨ ਦੇ ਵਿੱਚ ਅਸੀਂ ਇਕੱਠੇ ਹੀ ਬੜੀ ਸਾਦੀ ਜ਼ਿੰਦਗੀ ਜਿਹਨੂੰ ਕਹਿੰਦੇ ਹੈਗੇ, ਉਹ ਹੰਢਾਈ ਹੈ ਅਸੀਂ, ਔਰ ਉਹ ਅੱਜ ਤੱਕ ਸਾਡੀ ਦੋਸਤੀ ਬਰਕਰਾਰ ਹੈ। ਇੰਨੀ ਲੰਬੀ ਦੋਸਤੀ ਚੱਲਦੀ ਨਹੀਂ ਹੁੰਦੀ ਕਿਤੇ। ਬ- ਇਹ ਆਪਣੀ ਥਾਂ ਤੇ ਸੈੱਟ ਨੇ, ਮੈਂ ਆਪਦੀ ਥਾਂ ਤੇ ਸੈੱਟ ਹਾਂ ਜ਼ਿੰਦਗੀ ਦੇ ਵਿੱਚ, ਅ, ਪਰ ਸਾਡਾ ਜਿਹੜਾ ਪਿਆਰ ਹੈ ਉਹ ਬਰਕਰਾਰ ਹੈ। ਤੇ ਮੈਨੂੰ ਖੁਸ਼ੀ ਹੁੰਦੀ ਹੈ ਨੀਲਾ ਸਿੰਘ ਜਦੋਂ ਵੱਖ-ਵੱਖ ਜਥੇਬੰਦੀਆਂ ਦੇ ਵਿੱਚ ਆਗੂ ਰੋਲ ਅਦਾ ਕਰਦਾ ਹੈ, ਤੁਹਾਡੇ ਨਾਲ ਖੜੇ ਹੈ, ਤੁਸੀਂ ਵੱਡੇ ਆਗੂ ਹੈਗੇ ਹੋ ਸਮਾਜ ਦੇ, ਹੋਰ ਜਥੇਬੰਦੀਆਂ ਦੇ, ਤਾਂ ਜਦੋਂ ਸਮਾਜ ਦੇ ਮਸਲੇ ਹੱਲ ਕਰਦੇ ਹੋ ਮੈਨੂੰ ਖੁਸ਼ੀ ਹੁੰਦੀ ਹੈ ਕਿ ਨੀਲਾ ਸਿੰਘ ਹੈ ਜਿਹੜਾ ਬਹੁਤ ਹੀ ਟਿਕਾਣੇ ਸਿਰ, ਕਿਉਂਕਿ ਅਹ, ਇੱਕ ਸਮਾਂ ਇਹੋ ਜਿਹਾ ਆਇਆ ਸੀਗਾ ਕਿ ਇਹ ਜਦੋਂ ਇਹਦੇ ਬਚਪਨ ਦੇ ਵਿੱਚ ਹੀ ਮਾਂ-ਬਾਪ ਆ ਜਿਹੜੇ ਗੁਜ਼ਰ ਗਏ ਸੀ, ਚਲੇ ਗਏ ਸੀਗੇ ਉਹ, ਤੇ ਮੇਰੀ ਮਾਂ ਨੂੰ ਆ ਕੇ ਚਾਚੀ ਕਹਿੰਦਾ ਹੁੰਦਾ ਸੀ ਇਹ, ਜੋ ਰਿਸ਼ਤੇ ਹੁੰਦੇ ਸਾਡੇ ਪਿੰਡਾਂ ਦੇ ਵਿੱਚ, ਉਹ ਭਾਵੇਂ ਕਹਿੰਦਾ ਚਾਚੀ ਸੀ ਪਰ ਮਾਂ ਪੁੱਤ ਵਾਲਾ ਰਿਸ਼ਤਾ ਹੀ ਸੀਗਾ। ਤੇ ਉਸ ਤੋਂ ਬਾਅਦ ਮੈਂ ਕਾਲਜ ਦੇ ਵਿੱਚ ਪੜ੍ਹਨ ਨੂੰ ਨਿਕਲ ਗਿਆ, ਇਹ ਆਪਦੀ ਨੌਕਰੀ ਦੀ ਤਲਾਸ਼ ਦੇ ਵਿੱਚ ਇੱਧਰ ਉੱਧਰ ਇਹ ਵੀ ਆਪਦੇ ਯਤਨ ਕਰਦਾ ਰਿਹਾ, ਤੇ ਅਖੀਰ ਮੈਂ ਅਧਿਆਪਕ ਬਣਿਆ। ਅਧਿਆਪਕ ਬਣਨ ਤੋਂ ਬਾਅਦ ਮੈਂ ਪ੍ਰੋਫੈਸਰ ਅਜਮੇਰ ਸਿੰਘ ਔਲਖ ਤੇ ਗੁਰਸ਼ਰਨ ਸਿੰਘ, ਭਾਈ ਮੰਨਾ ਸਿੰਘ, ਜਿਨ੍ਹਾਂ ਦੀ ਉਹ ਤਸਵੀਰ ਲੱਗੀ ਹੋਈ ਹੈ ਘਰ ਦੇ ਵਿੱਚ, ਇਹ ਭਾਈ ਮੰਨਾ ਸਿੰਘ ਹੋਰਾਂ ਦੀ ਉਂਗਲ ਫੜ ਕੇ ਮੈਂ ਨਾਟਕ ਵੀ ਕੀਤੇ ਬਹੁਤ ਲੰਬਾ ਸਮਾਂ, ਮੈਂ ਅੱਜ ਵੀ ਕਰ ਰਿਹਾ। ਉਹ ਨਾਟਕ ਕਰਦੇ ਆ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਮੈਨੂੰ ਇਹ ਫਿਰ ਕਿੰਨੇ ਹੀ ਸਾਲਾਂ ਬਾਅਦ ਜਿਹੜਾ ਗੈਪ ਸੀਗਾ ਉਹ ਪੂਰਾ ਹੋਇਆ ਤੇ ਮੈਨੂੰ ਇਹ ਮਿਲਿਆ ਜਦੋਂ ਮਤਲਬ ਇਸ ਤਰ੍ਹਾਂ ਸੀਗਾ ਜਿਵੇਂ ਕੋਈ ਪਾਕਿਸਤਾਨ ਵੇਲੇ ਦੇ ਵਿਛੜੇ ਲੋਕ ਮਿਲਦੇ ਹੁੰਦੇ ਨੇ, ਅਸੀਂ ਇਸ ਤਰ੍ਹਾਂ ਮਿਲੇ ਸੀਗੇ ਉਦੋਂ। ਤੇ ਮੈਨੂੰ ਖੁਸ਼ੀ ਹੋਈ ਹੈ ਕਿ ਅਹ, ਸਰਦਾਰ ਨੀਲਾ ਸਿੰਘ ਤੇ ਬਾਕੀ ਸਾਥੀ ਤੁਸੀਂ ਸਾਰੇ ਆਏ ਹੋ ਤੇ ਬਹੁਤ ਵਧੀਆ ਸਾਥੀ ਹੋ ਤੁਸੀਂ, ਮੈਂ ਵੱਖ-ਵੱਖ ਜਥੇਬੰਦੀਆਂ 'ਚ ਕੰਮ ਕਰਦੇ ਹੋ। ਮੈਂ ਘਰੇ ਆਉਣ ਦੇ ਉੱਤੇ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਕਹਿਣਾ ਤੇ ਆਸ ਕਰਦਾ ਕਿ ਸਮਾਜ ਦੇ ਵਿੱਚ ਤੁਸੀਂ ਆਪਦਾ ਪੋਜ਼ਿਟਿਵ ਰੋਲ ਜਿਸ ਤਰ੍ਹਾਂ ਕਰ ਰਹੇ ਹੋ ਉਹ ਕਰਦੇ ਹੀ ਰਹੋਗੇ। ਬਹੁਤ ਧੰਨਵਾਦ ਤੁਹਾਡਾ।